ਹਾਂਜੀ, ਤੁਹਾਨੂੰ ਅੱਜ ਲਾਈਵ ਤਸਵੀਰਾਂ ਗੜ੍ਹਸ਼ੰਕਰ ਦੀਆਂ ਦਿਖਾ ਰਹੇ ਹਾਂ ਜੀ, ਜਿਸ ਦੇ ਵਿੱਚ ਵਕੀਲਾਂ ਵੱਲੋਂ ਅੱਜ ਜ਼ੋਰਦਾਰ ਚੱਕਾ ਜਾਮ ਕੀਤਾ ਗਿਆ ਹੈ ਜੀ। ਨਵੇਂ ਬਣ ਰਹੇ ਅਨੰਦਪੁਰ ਸਾਹਿਬ ਜ਼ਿਲ੍ਹੇ ਨੂੰ ਗੜ੍ਹਸ਼ੰਕਰ ਦੇ ਵਿੱਚ ਨਾ ਜੋੜਨ ਵਾਸਤੇ ਇਹ ਮਹਾਂ ਸਿੰਘ ਰੋੜੀ ਜੀ ਦੇ ਦਫ਼ਤਰ ਦੇ ਅੱਗੇ dharnapardarshan ਕੀਤਾ ਜਾ ਰਿਹਾ ਜੀ ਵਕੀਲਾਂ ਵੱਲੋਂ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਜੀ।
ਧੋਖਾ ਬੰਦ ਕਰੇ। ਵਕੀਲ ਭਾਈਚਾਰਾ ਏਕਤਾ ਜਿੰਦਾਬਾਦ। ਵਕੀਲ ਭਾਈਚਾਰਾ ਏਕਤਾ ਜਿੰਦਾਬਾਦ। ਵਕੀਲ ਭਾਈਚਾਰੇ ਨਾਲ ਧੋਖਾ ਕਰਨਾ ਬੰਦ ਕਰੋ। ਜੈ ਕ੍ਰਿਸ਼ਨ ਰੋੜੀ ਹਾਏ ਹਾਏ। ਜੈ ਕ੍ਰਿਸ਼ਨ ਰੋੜੀ ਹਾਏ ਹਾਏ। ਜੈ ਕ੍ਰਿਸ਼ਨ ਰੋੜੀ ਹਾਏ ਹਾਏ। 2027 ਬਾਏ ਬਾਏ। ਜੈ ਕ੍ਰਿਸ਼ਨ ਰੋੜੀ ਹਾਏ। ਪੰਜਾਬ ਸਰਕਾਰ ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਅੱਜ ਸਾਡੇ